ਲਓ ਵੀ ਮਿੱਤਰੋ, ਬਾਈ ਗੁਰਪ੍ਰੀਤ ਕੋਲੇ ਪਹੁੰਚੇ ਜੀ ਭਲੂਰ ਵਾਲੇ ਕੋਲੇ। ਟਰੈਕਟਰ ਫਾਰਮ ਟਰੈਕ ਸੱਠ ਖੜਾ ਜੀ। ਬਾਕੀ ਦੀ ਜਾਣਕਾਰੀ ਗੁਰਪ੍ਰੀਤ ਤੋਂ ਲਵਾਂਗੇ। ਕੀ ਹਾਲ ਆ ਬਾਈ ਗੁਰਪ੍ਰੀਤ?
ਠੀਕ ਠਾਕ ਬਈ।
ਹੋਰ ਠੀਕ ਠਾਕ ਆ?
ਹਾਂ ਹਾਂ।
ਇੱਕ ਹੀ ਲਿਆਂਦਾ ਅੱਜ?
ਨਹੀਂ, ਦੋ ਆ ਟਰੈਕਟਰ ਬਈ।
ਦੋ ਆ, ਠੀਕ ਆ।
ਹਾਂ।
ਤੇ ਆ ਫਾਰਮ ਟਰੈਕ ਬਾਰੇ ਵੇਰਵਾ ਬਾਈ ਵੀਰੇ।
ਇਹ ਫਾਰਮ ਟਰੈਕ ਸੱਠ ਬਈ ਅੱਠ ਮਾਡਲ ਆ।
ਅੱਠ ਮਾਡਲ ਆ ਇਹ, ਠੀਕ ਆ।
ਹਾਂਜੀ, ਪੰਜਾਬ ਨੰਬਰ ਆ।
ਪੰਜਾਬ ਨੰਬਰ ਟਰੈਕਟਰ ਆ।
ਹਾਂ, ਟਾਇਰਾਂ ਦੀ ਗੱਲ ਕਰਕੇ ਜੱਸੀ ਬਈ, ਇਹਦੇ ਮੂਹਰਲੇ ਨੱਬੇ ਪੈਸੇ ਗੁੱਡੀਅਰ ਦੇ,
ਜੇ ਆਪਾਂ ਟਾਇਰਾਂ ਦੀ ਗੁਰਪ੍ਰੀਤ ਗੱਲ ਕਰੀਏ ਵੀਰੇ, ਆਹ ਨੱਬੇ ਪੈਸੇ ਆ ਗੁੱਡੀਅਰ ਦੇ,
ਮਗਰਲੇ ਟਾਇਰ ਹੈਗੇ ਆ ਪੰਤਾਲੀ ਪੈਸੇ ਸਹੀ। ਹਾਂ, ਆ ਜਾਣੀ ਕਹਿਣ ਨੂੰ ਅੱਧੇ ਵੀ ਕਹਿ ਸਕਦੇ, ਪਰ ਸਹੀ ਪੰਤਾਲੀ ਕੁ ਪੈਸੇ ਟਾਇਰ ਹੈ।
ਪੰਤਾਲੀ ਕੁ ਪੈਸੇ ਹਨਾ, ਪੰਤਾਲੀ ਕੁ ਪੈਸੇ ਆ ਸਹੀ ਟਾਇਰ।
ਹਾਂ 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 ਠੀਕ ਹੈ, ਚਾਰੇ ਕੰਪਨੀ ਦੇ ਆ।
ਤੇ ਵੀ ਕਿਹੜੀ ਦੇ ਟਾਇਰ, ਮਤਲਬ ਕਹਿੰਦਾ ਕੰਪਨੀ ਦੇ ਟਾਇਰ ਆ। ਰਿਮਾ ਰੁਮਾ ਦਾ ਬਹੁਤ ਚੰਗਾ ਪਿਆ ਹਨਾ ਵੀਰੇ।
ਪੂਰਾ ਦਾ ਵੇਖ ਲੈ, ਘੇਰੇ ਘੂਰੇ ਜੱਸੀ ਧੋਤਾ ਨਹੀਂ ਟਰੈਕਟਰ ਉਵੇਂ ਹੀ ਆ।
ਲਓ ਵੀ ਮਿੱਤਰੋ, ਘੇਰੇ ਘੂਰਿਆਂ ਦਾ ਬਹੁਤ ਚੰਗਾ ਟਰੈਕਟਰ ਪਿਆ ਦੇ ਸਕਦੇ ਤੁਸੀਂ।
ਹੂੰ, ਜਿਵੇਂ ਲਿਆ ਆਪਾਂ ਉਵੇਂ।
ਮਗਰਾਡਾਂ ਦਾ ਵੀਰੇ ਸਾਰਾ ਰੀਜਨਲ ਆ ਇਹ।
ਆ ਵੇਖ ਜੱਸੀ ਬਾਈ ਯਾਰ, ਮਗਰਾੜਾਂ ਚ ਰਬੜਾਂ ਰੂਣਾ ਨਾ ਉਧਰਲੇ ਪਾਸੇ ਸਾਰੇ ਨਾਲ ਹੋਣਗਾ। ਆ ਵੇਲਾ, ਆ ਰਬੜਾਂ ਵਿਖਾ ਨਾਲ।
ਅੱਛਾ ਠੀਕ ਆ, ਠੀਕ ਆ, ਆਹ ਰਬੜਾ, ਠੀਕ ਆ ਠੀਕ ਆ ਠੀਕ ਆ, ਓਕੇ।
ਹਾਂ,
ਲਓ ਵੀ ਮਿੱਤਰੋ, ਟਰੈਕਟਰ ਬਹੁਤ ਚੰਗਾ ਪਿਆ ਵਾ, ਦੇ ਸਕਦੇ ਹੋ ਤੁਸੀਂ।
ਮਗਰੋਂ ਵੇਖ,
ਤੇ ਐਡਜਸਟੇਬਲ ਆ ਹੁੱਕ?
ਹੁੱਕ ਐਡਜਸਟੇਬਲ ਆ, ਡੰਡਾ ਰੀਨ ਵਾਲਾ, ਡਰਾਈਵਰ ਰੀਨ ਵਾਲਾ, ਟੂਬਾਂ ਟਾਬਾਂ ਦਾ ਟਰੈਕਟਰ ਵੇਖ ਪੂਰਾ ਚੰਗਾ।
ਠੀਕ ਆ। ਅੱਛਾ ਅੱਛਾ, ਡਰਾਈਵਰ ਵੀ ਰੀਜਨਲ ਆ, ਡੰਡਾ ਵੀ ਅਤੇ ਬੜਾ ਬਦਰੰਗ ਉਹੀ ਓਰੀਜਨਲ ਹੀ ਆ ਸਾਰਾ।
ਹਾਂ, ਆ ਪੂਰਾ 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 ਸਾਫ। ਹਾਂ ਹਾਂ, ਮਗਰਾੜਾ ਮਗਰੋੜਾ ਦਾ ਵੇਲਾ ਟਰੈਕਟਰ ਗਲਿਆ ਬਲੇ ਜਾਣੀ ਕਦੋਂ।
ਲਓ ਵੀ ਮਿੱਤਰੋ, ਟਰੈਕਟਰ ਤੁਸੀਂ ਦੇ ਸਕਦੇ, ਕੋਈ ਗਲਿਆ ਸੜਿਆ ਨਹੀਂਗਾ।
ਹਾਂ ਹਾਂ,
ਟਰੈਕਟਰ ਵਾਹ ਕੇ ਚੈੱਕ ਕਰ। ਬਾਡੀ ਲਾਈਨ ਦਾ ਕਿਵੇਂ ਗੁਰਪ੍ਰੀਤ?
ਬਾਡੀ ਲਾਈਨ ਦਾ ਟਰੈਕਟਰ ਸ਼ੋ ਦਾ ਸਾਰਾ ਰੀਨ ਵਾਲਾ ਟਰੈਕਟਰ, ਪੰਜਾਬ ਨੰਬਰ ਆ ਪੀ ਬੀ ਗਿਆਰਾਂ।
ਠੀਕ ਆ, ਸਾਰਾ ਓਰੀਜਨਲ ਆ ਹਨਾ।
ਹਾਂ ਹਾਂ, ਕਦੋਂ ਲੀਕ ਸ਼ੀਕ ਨਹੀਂ ਟਰੈਕਟਰ, ਕਦੋਂ ਐ ਨਹੀਂ ਵੀ ਰੰਗ ਵੱਜਿਆ ਹੋਊਗਾ।
ਠੀਕ ਆ, ਹਾਂ
ਜਿੰਨਾ ਮੂਹਰੇ ਰੰਗ ਆ ਟਰੈਕਟਰ ਦੇ, ਉਨਾ ਹੀ ਮਗਰ ਰੰਗ ਆ ਹਾਂਡੀ ਤੇ।
ਓਨਾ ਹੀ ਮਗਰ ਆ ਰੰਗ ਹਨਾ।
ਹਾਂ ਹਾਂ ਹਾਂ, ਇੱਧਰੋਂ ਵਿੱਚੋਂ ਵਿਖਾ ਟਰੈਕਟਰ ਜੱਸੀ, ਟਾਇਰ ਦਾ ਉਹਨਾਂ ਦਾ ਛੱਡ, ਇਧਰੋਂ ਵੇਖ ਬਾਈ ਯਾਰ।
ਪੈਰ ਪੁਰ ਦਾ ਦਾ ਹਿਸਾਬ ਲਾ ਸਕਦੇ ਮਿੱਤਰੋ, ਬਹੁਤ ਸੋਹਣਾ ਟਰੈਕਟਰ, ਖੋਲ ਕੇ ਦਿਖਾ ਗੁਰਪ੍ਰੀਤ। ਲਓ ਵੀ ਮਿੱਤਰੋ, ਟਰੈਕਟਰ ਤੁਸੀਂ ਦੇਖ ਸਕਦੇ, ਬਹੁਤ ਚੰਗੀ ਹਾਲਤ ਦਾ ਪਿਆ ਵਾ, ਸੁੱਕਾ ਹੀ ਪਿਆ ਟਰੈਕਟਰ ਹਨਾ।
ਆ ਰੈਡੀਏਟਰ ਨਾਲ ਦਾ ਟਰੈਕਟਰ ਦੇ।
ਰੇਡੀਏਟਰ ਨਾਲ ਦਾ ਹੀ ਆ, ਠੀਕ ਆ।
ਹਾਂ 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 ਹਾਂ, ਪੂਰੇ ਉਵੇਂ ਉਵੇਂ ਬਈ, ਉਵੇਂ।
ਆਹ ਸਟਿੱਕਰ ਸੁੱਕਰ ਉਵੇਂ ਹੀ ਪਏ ਆ ਹਨਾ। ਠੀਕ ਆ ਠੀਕ ਆ।
ਹਾਂ,
ਲਓ ਵੀ ਮਿੱਤਰੋ, ਦੇ ਸਕਦੇ, ਜਿੱਥੋਂ ਪੇਂਟ ਲਿਆ ਵਾ ਉਵੇਂ ਛੱਡਿਆ ਵਿਆ ਆਪਾਂ, ਕੋਈ ਟੱਚਿੰਗ ਨਹੀਂ ਮਾਰੀ ਹਨਾ।
ਉਵੇਂ ਯਾਰ ਬਈ। ਆ ਵੇਖ ਯਾਰ ਜੱਸੀ, ਇੱਥੇ ਤੂੰ ਨੇੜੇ ਕਰਕੇ ਵਿਖਾ, ਇਹਦੇ ਥੱਲੇ ਪ੍ਰਾਈਮਰ ਨਿਕਲਿਆ ਵਾ ਟਰੈਕਟਰ ਦੇ।
ਹਾਂ, ਥੱਲੇ ਪ੍ਰਾਈਮਰ ਨਿਕਲਿਆ ਹਨਾ ਇਹ, ਠੀਕ ਆ ਠੀਕ ਆ, ਉਵੇਂ ਹੀ ਉਵੇਂ ਹੀ ਹਨਾ।
ਹਾਂ ਹਾਂ, ਆਹ ਰੰਗ ਦਾ ਪ੍ਰਾਈਮਰ ਨਿਕਲਿਆ ਉੱਥੇ ਉਵੇਂ ਹੀ ਆ, ਐ ਨਹੀਂ ਆਪਾਂ ਵੀ ਰੰਗ ਕਰਾਦਾ। ਇੱਧਰ ਮੂਹਰਲੇ ਹਿੱਸੇ ਤੋਂ ਵਿਖਾ, ਇੱਥੋਂ ਪ੍ਰਾਈਮਰ ਨਿਕਲਿਆ, ਪ੍ਰਾਈਮਰ ਨਿਕਲਿਆ ਹੀ ਆ।
ਲਓ ਵੀ ਮਿੱਤਰੋ, ਲੈ ਹਾਂ ਆ ਵੀ ਪ੍ਰਾਈਮਰ ਨਿਕਲਿਆ ਹੋਇਆ ਹਨਾ, ਉਵੇਂ ਹੀ ਛੱਡਿਆ।
ਹਾਂ, ਜਿਵੇਂ ਹੈਗਾ ਟਰੈਕਟਰ ਉਵੇਂ ਹੀ ਆ।
ਲਓ ਵੀ ਮਿੱਤਰੋ, ਹਿੱਸੇ ਦਾ ਬਹੁਤ ਸੋਹਣਾ ਟਰੈਕਟਰ ਹਨਾ ਬਈ।
ਹਾਂ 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 ਹਾਂ, ਟਰੈਕਟਰ ਸਾਰਾ ਰਿਮਰ ਰੁਮਾ ਦਾ ਪੂਰਾ ਸਾਫ।
ਠੀਕ ਆ ਠੀਕ ਆ, ਸਾਰਾ ਓਰੀਜਨਲ ਆ ਕਹਿਣ ਦਾ ਮਤਲਬ।
ਹਾਂ, ਟਰੈਕਟਰ ਸਾਰਾ ਰੀਨ ਵਾਲਾ। ਹਾਂ ਹਾਂ, ਪੰਜਾਬ ਨੰਬਰ ਆ ਬੀਬੀ ਗਿਆਰਾਂ ਪਟਿਆਲੇ ਦਾ।
ਠੀਕ ਆ ਠੀਕ ਆ, ਪੰਜਾਬ ਨੰਬਰ ਆ ਹਨਾ ਇਹ। ਠੀਕ ਆ ਵੀਰੇ, ਤੇ ਕਿੰਨਾ ਨੰਬਰ ਮਾਡਲ ਸੀਗਾ ਇਹ?
ਇਹ ਮਾਡਲ ਦੋ ਹਜ਼ਾਰ ਅੱਠ ਆ ਬਈ।
ਦੋ ਹਜ਼ਾਰ ਅੱਠ।
ਹਾਂ, ਡਿਮਾਂਡ ਕਰਦੇ ਆਪਾਂ ਇਹਦੀ ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ ਜੱਸੀ, ਦੇ ਦਾਂਗੇ ਟਰੈਕਟਰ ਦੋ ਲੱਖ ਵੀਹ ਹਜ਼ਾਰ ਰੁਪਏ।
ਕੀ ਡਿਮਾਂਡ ਆ ਬਈ ਗੁਰਪ੍ਰੀਤ ਇਹਦੀ? ਕਿੱਥੋਂ ਤੱਕ ਛੱਡੇਗਾ? ਦੋ ਵੀਹ ਦਾ।
ਹਾਂ
ਲਓ ਵੀ ਮਿੱਤਰੋ, ਦੋ ਵੀਹ ਦਾ ਆਹ ਟਰੈਕਟਰ ਬਣ ਜੂਗਾ, ਪੰਦਰਾਂ ਹਜ਼ਾਰ ਰੁਪਏ ਡਿਸਕਾਊਂਟ ਆ ਇਹਦੇ ਵਿੱਚੋਂ। ਬਾਕੀ ਕੋਕਾ ਵੀ ਟਰੈਕਟਰ ਦੇ ਸਕਦਾ, ਸਾਰਾ ਓਰੀਜਨਲ A to Z। ਟਾਇਰਾਂ ਟੂਰਾਂ ਦੀ ਹਾਲਤ ਦੇ ਸਕਦਾ, ਤੁਹਾਨੂੰ ਦਿਖਾਈ ਦਿੱਤੀ ਆ। ਬਾਕੀ ਵਾਡੀ ਲੈਣ ਤਾਂ ਵਾਹ ਕੇ ਚੈੱਕ ਕਰਕੇ ਵੀਰੇ ਲੈ ਆ ਸਕਦਾ ਹਨਾ।
ਹਾਂ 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 ਹਾਂ,
ਠੀਕ ਆ ਵੀਰੇ, ਤੇ ਤੇ ਇਹਦੇ ਬਾਰੇ ਵੇਰਵਾ ਬਾਈ ਵੀਰੇ।
ਇਹਦੀ ਗੱਲ ਕਰਕੇ ਜੱਸੀ, ਡਿਮਾਂਡ ਟਰੈਕਟਰ ਦੀ ਇੱਕ ਲੱਖ ਸੱਠ ਹਜ਼ਾਰ ਰੁਪਏ, ਦੋ ਹਜ਼ਾਰ ਛੇ ਮਾਡਲ ਆ, ਪੰਜਾਬ ਨੰਬਰ।
ਠੀਕ ਆ ਵੀਰੇ, ਵਾਡੀ ਲੈਣ ਦਾ ਕਿਵੇਂ ਆ?
ਹਾਂ, ਟਰੈਕਟਰ ਸਾਰਾ ਰੀਨ ਵਾਲਾ, ਸ਼ੋ ਦਾ ਬਾਡੀ ਆ, ਕਦੋਂ ਟਰੈਕਟਰ ਨੂੰ ਕਲਮ ਲੱਗੀ ਹੋਵੇ ਇਹਦੇ ਦੇਣਦਾਰ ਆਪਾਂ।
ਅੱਛਾ, ਸਾਰਾ ਓਰੀਜਨਲ ਆ ਹਨਾ।
ਹਾਂ ਹਾਂ, ਇਹਦਾ ਧੋਤਾ ਧੋਤਾ ਟਰੈਕਟਰ ਉਵੇਂ ਹੀ ਆ, ਨਵੀਂ ਬੈਟਰੀ ਆ ਵੇਖ, ਕਾਗਜ਼ ਨਹੀਂ ਲੱਥਾ ਹਜੇ।
ਠੀਕ ਆ ਠੀਕ ਆ। ਟਾਇਰਾਂ ਦੀ ਜੇ ਗੱਲ ਕਰੀਏ ਆਪਾਂ, ਅੱਛਾ ਨਵੀਂ ਬੈਟਰੀ ਹੈ ਨਾ, ਕਾਗਜ਼ ਵੀ ਉਵੇਂ ਪਿਆ ਮਤਲਬ ਦੇ ਸਕਦੇ ਤੁਸੀਂ।
ਹਾਂ, ਜਿਵੇਂ ਐਂ ਹਾਂ ਘਰੇ ਖੜਾ ਉਵੇਂ ਹੀ ਟਰੈਕਟਰ ਲਿਆਂਦਾ।
ਅੱਛਾ, ਉਵੇਂ ਲਿਆਂਦਾ ਘਰੇ ਖੜਾ ਹਨਾ।
ਹਾਂ, ਮੂਹਰਲੇ ਟਾਇਰਾਂ ਦੀ ਗੱਲ ਕਰਕੇ ਅੱਧੇ ਆ ਜੇ ਕੇ ਦੇ।
ਇਹ ਅੱਧੇ ਆ, ਤੇ ਠੀਕ ਹੈ, ਦੱਬੇ ਪਏ ਤੇਰਾਂ ਦੇ ਟਾਇਰ ਆ ਨਾ, ਤੇਰਾਂ ਦੇ ਟਾਇਰ ਆ।
ਮਗਰਲੇ ਟਾਇਰ ਨੱਬੇ ਪੈਸੇ ਆ, ਉਹ ਤੇਰਾਂ ਵਾਲੇ ਆ ਹਾਂ, ਤੇਰਾਂ ਦੇ ਆ।
ਬਾਕੀ ਰਿੰਮਾ ਰੰਮਾ ਤਾਂ ਬਹੁਤ ਚੰਗਾ ਪਿਆ ਹਨਾ।
ਰਿਮਾ ਰੁਮਾ ਪੂਰਾ ਸਾਫ ਆ, ਮਰਾੜਾ ਮਰੂੜਾ ਪੂਰਾ ਸਾਫ ਆ, ਸ਼ੋਸ਼ਾ ਦਾ ਪੂਰਾ ਟਰੈਕਟਰ ਵੇਖ ਪੂਰਾ ਪੰਜਾਬ ਨੰਬਰ ਆ ਬਾਈ ਯਾਰ।
ਲਓ ਵੀ ਮਿੱਤਰੋ, ਰੰਗ ਪੇਂਟ ਦਾ ਸਾਰਾ ਰੀਜਨਲ ਆ, ਪੰਜਾਬ ਨੰਬਰ ਟਰੈਕਟਰ ਦੇ ਸਕਦੇ।
ਟਰਾਲੇ ਟਰੂਲੇ ਵਾਲਿਆਂ ਨੂੰ ਬੰਦਾ।
ਇੱਕ ਸੱਠ ਡਿਮਾਂਡ ਆ ਇਹਦੀ।
ਇਹਦੀ ਇੱਕ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ।
ਕਿੰਨਾ ਮਾਡਲ ਸੀ? ਛੇ ਮਾਡਲ, ਛੇ ਮਾਡਲ।
ਇਹ ਦੋ ਹਜ਼ਾਰ ਛੇ ਮਾਡਲ।
ਲਓ ਵੀ ਮਿੱਤਰੋ, ਕਿੱਥੋਂ ਤੱਕ ਛੱਡ ਦੋਗੇ ਆਪਾਂ?
ਇਹ ਟਰੈਕਟਰ ਮੌਕੇ ਤੇ ਆਪਾਂ ਦੇ ਦਾਂਗੇ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦਾ।
ਦੋ ਪੰਤਾਲੀ ਦਾ।
ਹਾਂ,
ਠੀਕ ਆ, ਦੋ ਪੰਤਾਲੀ ਕਿ ਇੱਕ ਪੰਤਾਲੀ?
ਇੱਕ ਪੰਤਾਲੀ ਦਾ, ਇੱਕ ਪੰਤਾਲੀ।
ਇੱਕ ਪੰਤਾਲੀ, ਹਾਂ ਸੌਰੀ, ਇੱਕ ਪੰਤਾਲੀ ਦਾ ਦੇ ਦਾਂਗੇ।
ਹਾਂ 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 ਇੱਕ ਪੰਤਾਲੀ ਦਾ।
ਬਾਈ ਤੋਂ ਗਲਤੀ ਨਾਲ ਬੋਲੇਗਾ, ਦੋ ਪੰਤਾਲੀ ਦੇ ਸਕਦੇ ਹੋ ਤੁਸੀਂ।
ਸੈਲਫ ਸੁਲਫ ਟਰੈਕਟਰ ਦੇ ਨਾਲ ਦੀ, ਐ ਨਹੀਂ ਕੋਈ ਚੀਜ਼ ਬਦਲੀ ਹੋਊਗੀ। ਦੋ ਹਜ਼ਾਰ ਛੇ ਮਾਡਲ ਆ, ਧੋਤਾ ਧਾਤਾ ਨਹੀਂ ਟਰੈਕਟਰ, ਜੇ ਧੋਤਾ ਹੁੰਦਾ ਟਰੈਕਟਰ ਨੇ ਇਦੋਂ ਵੀ ਬਾਹਲਾ ਨਿਖਰਨਾ ਸੀ।
ਹਾਂ ਹਾਂ ਬਿਲਕੁਲ ਬਿਲਕੁਲ, ਧੋਤਾ ਨਹੀਂ, ਉਵੇਂ ਹੀ ਲਿਆਂਦਾ ਕਹਿਣ ਦਾ ਮਤਲਬ।
ਉਵੇਂ ਉਵੇਂ ਆ ਗਿਆ। ਹਾਂ
ਲਓ ਵੀ ਮਤਲਬ ਇੱਕ ਸੱਠ ਡਿਮਾਂਡ ਆ ਇਹਦੀ, ਇੱਕ ਪੰਤਾਲੀ ਦਾ ਬਾਈ ਦੇ ਦੂਗਾ।
ਕੋਈ ਨਾ ਟਰੈਕਟਰ, ਹਾਂ ਮੌਕੇ ਤੇ ਦੇ ਦਾਂਗੇ।
ਦੋ ਪੰਤਾਲੀ ਗਲਤੀ ਨਾਲ ਬੋਲਿਆ ਗਿਆ ਸੀਗਾ।
ਹਾਂ, ਗਲਤੀ ਨਾਲ ਬੋਲਿਆ ਯਾਰ।
ਬਾਕੀ ਨੰਬਰ ਚੱਲੀ ਜਾਂਦਾ ਬਾਈ ਗੁਰਪ੍ਰੀਤ ਨਾਲ।
ਨੰਬਰ ਪੰਜਾਬ ਆ, ਇਹ ਨਹੀਂ ਕੋਈ ਨੰਬਰ ਬਾਹਰ ਦਾ ਹੋਊਗਾ, ਰੀਜਨਲ ਨੰਬਰ ਪੰਜਾਬ ਆ।
ਹਾਂ, ਪੰਜਾਹ ਨੰਬਰ ਆ। ਠੀਕ ਆ, ਲਓ ਵੀ ਤਰ੍ਹਾਂ ਨੰਬਰ ਨੋਟ ਕਰ ਲਿਓ ਬਾਈ ਦਾ, ਬਾਹਠ ਅੱਠ ਤੇਤੀ ਚੁਰਾਸੀ ਸੱਤ ਉੱਨੀ ਗੋ ਉੱਨੀ।
ਚੁਰਾਸੀ ਸੱਤ ਬਾਹਠ ਅੱਠ ਤੇਤੀ ਚੁਰਾਸੀ ਸੱਤ। ਹਾਂ
ਜਦੋਂ ਮਰਜ਼ੀ ਕਾਲ ਕਰਕੇ ਬਾਈ ਕੋਲੇ ਤੁਸੀਂ ਆ ਸਕਦੇ ਨਾ ਵੀਰੇ, ਤੇ ਮਾਣ ਤਾਣ ਤੁਹਾਡਾ ਕੀਤਾ ਜਾਊਗਾ ਜੀ।
ਹਾਂ ਹਾਂ ਬਾ ਹਾਂ, ਮਾਨਤਾਨ ਮੌਕੇ ਤੇ ਕਰਦਾ ਕੋਈ ਨਾ ਬਈ।
ਲਓ ਵੀ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦੇ ਦੱਬ ਕੇ। ਧੰਨਵਾਦ।